ਡੈਡ ਬੋਡੀ ਕੱਲ੍ਹ ਸ਼ਾਮੀ ਪਤਾ ਲੱਗਾ ਜੀ 6 ਵਜੇ, ਤੇ ਉਦੋਂ ਹਨੇਰਾ ਸੀਗਾ ਤੇ ਗੋਤਾਖੋਰ ਵਗੈਰਾ ਬੁਲਾਏ ਨਹੀਂ ਗਏ, ਤੇ ਅੱਜ ਸਵੇਰੇ ਆ ਕੇ ਗੋਤਾਖੋਰ ਬੁਲਾਏ ਆ, ਉਹਨਾਂ ਕੋਲ ਬੋਡੀ ਕਢਾਈ ਗਈ ਹੈ।
ਫੋਨ ਆਇਆ 10 ਕੁ ਵਜੇ ਵੀ ਇੱਦਾਂ ਦਾ ਗੱਲਬਾਤ ਆ ਵੀ ਡੈੱਡ ਬੋਡੀ ਇੱਕ ਗੰਦੇ ਨਾਲੇ 'ਚ ਤੈਰਦੀ ਜਾਂਦੀ ਆ, ਵੀ ਤੁਸੀਂ ਫੌਰਨ ਆ ਜਾਓ। ਤੇ ਸਰ ਅਸੀਂ ਕੋਈ ਇੱਦਾਂ ਕੋਈ ਰੋਡ ਨਹੀਂ ਦੇਖਿਆ ਸੀ, ਤੇਜ਼ੀ ਨਾਲ ਇੱਥੇ ਪਹੁੰਚੇ ਆ।
ਇਤਲਾਹ ਮਿਲੀ ਤੇ 10-15 ਮਿੰਟ ਦੇ ਵਿੱਚ ਇੱਥੇ ਆਏ ਆ। ਉਹ ਦੁਕਾਨ ਤੇ ਡੈੱਡ ਬੋਡੀ ਇਹਨਾਂ ਨੇ ਸਾਈਡ ਤੇ ਲਾ ਦਿੱਤੀ ਸੀਗੀ ਤੇ ਅਸੀਂ ਚੱਕ ਕੇ ਪੁਲਿਸ ਦੇ ਹਵਾਲੇ ਕਰ ਦਿੱਤੀ ਆ। ਇਹ 10 ਤੋਂ 15 ਦਿਨ ਪੁਰਾਣੀ ਡੈੱਡ ਬੋਡੀ ਆ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਦੇ ਚਾਂਦ ਸਿਨੇਮਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਬੁੱਢੇ ਦਰਿਆ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਸੰਦਿਗਧ ਪਰਿਸਥਿਤੀਆਂ ਦੇ ਵਿੱਚ ਇੱਕ ਲਾਸ਼ ਬਰਾਮਦ ਹੁੰਦੀ ਹੈ। ਗੱਲਬਾਤ ਕਰ ਲੈਂਦੇ ਹਾਂ। ਸਰ, ਤੁਹਾਨੂੰ ਕਦੋਂ ਇਤਲਾਹ ਮਿਲੀ? ਦੱਸਿਆ ਜਾ ਰਿਹਾ ਪੁਲਿਸ ਵਾਲਿਆਂ ਵੱਲੋਂ ਕਿ 6 6:30 ਵਜੇ ਜਿਹੜੀ ਕੀ ਹੈ ਸਾਨੂੰ ਇਤਲਾਹ ਮਿਲੀ, ਗੋਤਾਖੋਰ ਨਹੀਂ ਲੱਭਦੇ ਪਏ ਸੀ। ਕੀ ਪੂਰਾ ਮਾਮਲਾ?
ਸਾਨੂੰ ਜੀ ਉਹ 10 ਕੁ ਵਜੇ ਇਤਲਾਹ ਮਿਲੀ ਆ।
ਹੂੰ
ਸਾਨੂੰ 10 ਕੁ ਵਜੇ ਇਤਲਾਹ ਮਿਲੀ ਤੇ 10-15 ਮਿੰਟ ਦੇ ਵਿੱਚ ਇੱਥੇ ਆਏ ਆ। ਉਹ ਦੁਕਾਨ ਤੇ ਡੈੱਡ ਬੋਡੀ ਇਹਨਾਂ ਨੇ ਸਾਈਡ ਤੇ ਲਾ ਦਿੱਤੀ ਸੀਗੀ ਤੇ ਅਸੀਂ ਚੱਕ ਕੇ ਪੁਲਿਸ ਦੇ ਹਵਾਲੇ ਕਰ ਦਿੱਤੀ ਆ।
ਹੂੰ ਹੂੰ
ਇਹ 10 ਤੋਂ 15 ਦਿਨ ਪੁਰਾਣੀ ਡੈੱਡ ਬੋਡੀ ਆ।
ਅੱਛਾ ਸਰ, ਕੀ ਲੱਗਦਾ ਕਿ ਮੁੰਡਾ ਹੈ, ਕੁੜੀ ਹੈ, ਕੌਣ ਹੈ?
ਮੁੰਡਾ ਵਾ ਜੀ।
ਮੁੰਡਾ ਵਾ।
ਹਾਂਜੀ।
ਅੱਛਾ, ਕਿਸ ਤਰ੍ਹਾਂ ਦੀ ਬੋਡੀ ਫੁੱਲੀ ਹੀ ਲੱਗ ਰਹੀ ਹੈ ਤੁਹਾਨੂੰ?
ਬੋਡੀ ਤੇ ਪੂਰੀ ਫੁੱਲੀ ਹੋਈ ਜੀ, ਪੂਰੀ ਖਰਾਬ ਹੋਈ ਪਈ।
ਪੂਰੀ ਫੁੱਲੀ ਖਰਾਬ ਹੈ, ਠੀਕ ਹੈ।
ਹਾਂਜੀ।
ਕਿੰਨਾ ਕੁ ਸਮਾਂ ਹੋ ਗਿਆ ਹੋਣਾ, ਪਤਾ ਲੱਗ ਪਿਆ ਰਿਹਾ ਕੁਝ?
10 ਤੋਂ 15 ਦਿਨ।
10 ਤੋਂ 15 ਦਿਨ, ਠੀਕ ਹੈ। ਕੁਝ ਇਹਦੇ ਬੋਡੀ ਤੇ ਨਿਸ਼ਾਨ ਵਗੈਰਾ ਵੀ ਮਿਲੇ ਕੁਝ ਤੁਹਾਨੂੰ ਦੇਖਿਆ?
ਨਹੀਂ, ਨਿਸ਼ਾਨ ਵਗੈਰਾ ਦੇਖੇ ਨਹੀਂ, ਕੱਪੜੇ ਕੁਪੜੇ ਪਾਏ ਹੋਏ ਨੇ ਇਹਦੇ ਡੈੱਡ ਬੋਡੀ ਦੇ।
ਸੜੀ ਹੋਈ ਬੋਡੀ ਹੈਗੀ ਹੈ ਕਿਦਾਂ?
ਹਾਂਜੀ, ਸੜੀ ਹੋਈ, ਮੁਸ਼ਕ ਮਾਰਦੀ ਪੂਰੀ।
ਸੜੀ ਹੋਈ ਬੋਡੀ ਹੈ, ਠੀਕ ਹੈ।
ਹਾਂਜੀ।
ਬਿਲਕੁਲ, 10 10:30 ਵਜੇ ਜਿਹੜੀ ਕੀ ਹੈ ਇਹਨਾਂ ਨੂੰ ਇਤਲਾਹ ਦਿੱਤੀ ਜਾਂਦੀ ਹੈ। ਹੋਰ ਵੀ ਜਿਹੜੇ ਗੋਤਾਖੋਰ ਨੇ ਇਹਨਾਂ ਨੇ ਕੱਢੀ ਮੁਸ਼ਕਲ ਨਾਲ। ਅੱਛਾ ਸਰ, ਕਿਸ ਤਰ੍ਹਾਂ ਲੱਗਿਆ ਬੋਡੀ ਨੂੰ ਦੇਖ ਕੇ, ਕੀ ਕੀ ਅੰਦਾਜ਼ਾ ਕੀ ਲਾ ਸਕਦੇ ਹੋ?
ਸਰ ਦੇਖੋ, ਆਪਾਂ ਤਾਂ ਇੱਕ ਹੀ ਗੱਲ ਕਹਿੰਦੇ ਆ, ਜਿੱਦਾਂ ਡੈੱਡ ਬੋਡੀਆਂ ਹੁੰਦੀਆਂ ਨੇ, ਕਿਉਂਕਿ ਸਾਡਾ ਰਿਕਾਰਡ ਆ, ਕਿਉਂਕਿ ਅਸੀਂ ਜਿੱਥੇ ਜਾਂਦੇ ਹਾਂ ਅਸੀਂ ਕੱਢਦੇ ਰਹਿੰਦੇ ਹਾਂ। ਤੇ ਭੋਲੇ ਭਾਜੀ ਦਾ ਸਾਨੂੰ ਫੋਨ ਆਇਆ 10 ਕੁ ਵਜੇ ਵੀ ਇੱਦਾਂ ਦਾ ਗੱਲਬਾਤ ਆ ਵੀ ਡੈੱਡ ਬੋਡੀ ਇੱਕ ਗੰਦੇ ਨਾਲੇ 'ਚ ਤੈਰਦੀ ਜਾਂਦੀ ਆ, ਵੀ ਤੁਸੀਂ ਫੌਰਨ ਆ ਜਾਓ। ਤੇ ਸਰ ਅਸੀਂ ਕੋਈ ਇੱਦਾਂ ਕੋਈ ਰੋਡ ਨਹੀਂ ਦੇਖਿਆ, ਅਸੀਂ ਤੇਜ਼ੀ ਨਾਲ ਇੱਥੇ ਪਹੁੰਚੇ ਹਾਂ ਤੇ ਅਸੀਂ ਜਾ ਕੇ ਫਟਾਫਟ ਇੱਥੇ ਕੱਟਤੀ ਬੋਡੀ ਤੇ ਮੁਲਾਜ਼ਮ ਦੇ ਹਵਾਲੇ ਕਰਤੀ ਆ। ਤੇ ਸਰ ਆਪਾਂ ਇੱਕ ਹੀ ਜ਼ਬਾਨ ਦਿੰਦੇ ਹਾਂ, ਦੇਖੋ ਫੈਮਿਲੀ ਦੇ ਵਿੱਚ ਕੋਈ ਲੜਾਈ ਝਗੜਾ ਵੀ ਕਰਦਾ ਵਾ, ਕੋਈ ਕਲੇਸ਼ ਕਰਾ ਵੀ ਕਰਦਾ, ਕੋਈ ਕਿਸੇ ਨੂੰ ਕੋਈ ਆਪਣੇ ਆਪ ਨੂੰ ਕੋਈ ਕਰਜ਼ਾ ਸਿਰ 'ਤੇ ਹੈਗਾ, ਕੋਈ ਆਪਾਂ ਮਰ ਜਾਣਾ, ਵੀ ਆਪਣੇ ਆਪ ਤੋਂ ਸੋਚੋ, ਕਰਜ਼ਾ ਬਣਾ ਉਤਰ ਜਾਂਦਾ ਆਪਣੇ ਟਾਈਮ ਸਿਰ ਨਾਲ, ਵੀ ਇੱਕ ਕਲੇਸ਼ ਨਾ ਕਰੋ, ਜ਼ਿੰਦਗੀ ਬਾਰ-ਬਾਰ ਨਹੀਂ ਆਉਂਦੀ, ਇੱਕ ਵਾਰੀ ਆਉਂਦੀ ਜੀ, ਮਰਨ ਨਾਲ ਕੋਈ ਫਾਇਦਾ ਨਹੀਂਗਾ। ਬਾਕੀ ਆਪਾਂ ਸਤਲੁਜ ਦੇ ਗੋਤਾਖੋਰ ਬੰਦੇ ਆ ਜੀ।
ਬੋਡੀ ਨੂੰ ਦੇਖ ਕੇ ਕੀ ਲੱਗਿਆ? ਬੋਡੀ ਨੂੰ ਦੇਖ ਕੇ ਕੀ ਲੱਗਿਆ ਤੁਹਾਨੂੰ?
ਬੋਡੀ ਨੂੰ ਦੇਖ ਕੇ ਸਰ ਕੁਛ ਨਹੀਂ ਫੀਲ ਹੋਇਆ। ਦੇਖੋ ਬੋਡੀ ਐਨ ਉੱਦਾਂ ਠੀਕ ਆ, ਵੈਸੇ ਇੱਦਾਂ ਹੈਗਾ ਲੱਗਦਾ ਆਪਾਂ ਨੂੰ 15 ਕੁ 20, 15 ਕੁ 12 ਦਿਨ ਦੀ ਪੁਰਾਣੀ ਹੈ ਬੋਡੀ, ਇਹ ਚੱਕਰ ਆ ਸਰ।
ਪੁਰਾਣੀ ਬੋਡੀ, ਠੀਕ ਹੈ।
ਜੇ ਵੱਧ ਤੋਂ ਵੱਧ ਵਾਦੇ ਪਏ ਆਪਾਂ ਮੰਨਿਆ ਜਾਈਏ ਤੇ ਗਰਮੀ ਹੁੰਦੀ 3 ਦਿਨਾਂ 'ਚ ਹੋਰ ਸੜ ਜਾਂਦੀ ਜੀ ਬੋਡੀ, ਕਿਉਂਕਿ ਠੰਡ ਦਾ ਮੌਸਮ ਆ, ਪਾਣੀ ਠੰਡਾ ਵਾ, ਤੁਸੀਂ ਦੇਖ ਸਕਦੇ ਹੋ ਪਾਣੀ ਦਾ ਵਹਾਅ।
ਹੂੰ ਹੂੰ
ਤੇ ਬਾਕੀ
ਬੋਡੀ ਨੂੰ ਜ਼ਬਤ ਕਰ ਲਿਆ ਪੁਲਿਸ ਨੇ?
ਹਾਂਜੀ, ਕਰ ਰਿਹਾ ਜੀ।
ਇਹ ਸਾਨੂੰ ਡੈੱਡ ਬੋਡੀ ਕੱਲ੍ਹ ਸ਼ਾਮੀ ਪਤਾ ਲੱਗਾ ਜੀ 6 ਵਜੇ, ਤੇ ਉਦੋਂ ਹਨੇਰਾ ਸੀਗਾ ਤੇ ਗੋਤਾਖੋਰ ਵਗੈਰਾ ਬੁਲਾਏ ਨਹੀਂ ਗਏ, ਤੇ ਅੱਜ ਸਵੇਰੇ ਆ ਕੇ ਗੋਤਾਖੋਰ ਬੁਲਾਏ ਆ, ਉਹਨਾਂ ਕੋਲ ਬੋਡੀ ਕਢਾਈ ਗਈ ਹੈ। ਹੁਣ ਬੋਡੀ ਹੈਂ
ਕਿੰਨੀ ਕੁ ਪੁਰਾਣੀ ਬੋਡੀ ਲੱਗਦੀ ਹੈ ਤੇ ਕੀ ਲੱਗਦਾ ਹੈ ਕਿ ਇਹ ਸ਼ੰਕਾ ਜਤਾਈ ਜਾ ਰਹੀ?
ਇਹ ਤਾਂ ਹੁਣ ਡਾਕਟਰ ਸਾਹਿਬ ਹੀ ਦੱਸਣਗੇ ਜੀ ਬੋਡੀ ਕਿੰਨੀ ਪੁਰਾਣੀ ਹੈ, ਕੀ ਹੈ। ਇਹ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸ਼ਾਮੀ, ਪਰ ਲੇਟ ਲੇਟ ਨਾਈਟ ਮਿਲੀ ਸੀਗੀ। ਤੇ ਦੇਖਦੇ ਹਾਂ ਜੋ ਵੀ ਹੈਗਾ, ਬੰਦਾ ਲੇਡੀਜ਼ ਹੈ ਕੌਣ ਹੈ, ਪੋਸਟਮਾਰਟਮ ਕਰਾ ਕੇ 24 ਘੰਟੇ ਲਈ ਰੱਖਾਂਗੇ ਆਪਾਂ ਪਹਿਲਾਂ ਸ਼ਨਾਖਤ ਲਈ, ਤੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਬਣਦੀ।
ਨਹੀਂ, ਇਹ ਸਰ ਕੱਲ ਸ਼ਾਮ ਨੂੰ ਮਿਲੀ ਤੇ ਅੱਜ ਬੋਡੀ ਕੱਢੀ ਗਈ?
ਕੱਲ੍ਹ ਸ਼ਾਮੀ ਲੇਟ ਨਾਈਟ ਸ਼ਾਮੀ 6:30 6 ਵਜੇ ਦੀ ਗੱਲ ਸੀ।
ਅੱਛਾ, 6:30 ਵਜੇ ਦੀ ਗੱਲ।
ਹਾਂ, ਉਦੋਂ ਕੋਈ ਆਪਣੇ ਕੋਲ ਬੰਦਾ ਉਪਲਬਧ ਨਹੀਂ ਸੀਗਾ,
ਅੱਛਾ, ਲੰਘ ਰਹੇ ਸੀਗੇ ਤੇ ਅੱਜ ਕੱਢੀ ਗਈ, ਬੰਦਾ ਲੱਭ ਰਹੇ ਸੀ ਕੋਈ।
ਬੰਦਾ ਉਪਲਬਧ ਨਹੀਂ ਸੀ ਕੋਈ। ਜਿਵੇਂ ਆਪਾਂ ਗੋਤਾਖੋਰ ਕਹਿੰਦੇ ਨੇ ਕੁਛ ਵੀ, ਉਹ ਇਹ ਇੱਥੇ ਸਾਰਾ ਜਿਹੜਾ ਨਾਲਾ ਵਾ ਉਹ ਕੀਤਾ ਜਾ ਰਿਹਾ, ਡਿਵੈਲਪਮੈਂਟ ਕੀਤਾ ਦੁਬਾਰਾ, ਇਸ ਕਰਕੇ ਉਹ ਕਿਤੇ ਡੂੰਘਾ ਕਿਤੇ ਨਹੀਂ।
ਸਰ, ਇਹ ਥਾਣਾ ਕਿਹੜਾ ਲੱਗਦਾ?
ਹੁਣ ਰੱਬ ਜਾਣੇ ਕਿਵੇਂ। ਥਾਣਾ ਡਿਵੀਜ਼ਨ 4।
ਡਿਵੀਜ਼ਨ 4, ਠੀਕ ਹੈ, ਧੰਨਵਾਦ। ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਾਇਆ ਜਾਏਗਾ ਤੇ ਇਸ ਤੋਂ ਬਾਅਦ ਡਿਵੀਜ਼ਨ ਨੰਬਰ 4 ਦੀ ਪੁਲਿਸ ਇਸ ਮਾਮਲੇ ਦੀ ਜਾਂਚ ਕਰੇਗੀ ਕਿ ਆਖਿਰਕਾਰ ਇਹ ਬੋਡੀ ਹੈ ਕਿਸ ਦੀ। ਜੁੜੇ ਰਹੋ Ludhiana Live ਦੇ ਨਾਲ, ਯੁਵਮ ਬੇਰੀ ਰਿਪੋਰਟ, ਧੰਨਵਾਦ।